ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਜੀ ਨੇ ਅੱਜ ਰਾਤ ਦੇ ਸਮੇਂ ਵਿੱਚ ਸਾਨੂੰ ਇਕੱਠੇ ਕੀਤਾ ਤਾਂ ਕਿ ਅਸੀਂ ਪ੍ਰਭੂ ਜੀ ਦੇ ਨਾਮ ਦੀ ਮਹਿਮਾ ਤੇ ਵਡਿਆਈ ਕਰੀਏ। ਤੋ ਆਓ ਪਰਮੇਸ਼ਰ ਜੀ ਦੀ ਮਹਿਮਾ ਕਰਦੇ ਹਾਂ ਇੱਕ ਗੀਤ ਦੇ ਨਾਲ। Hallelujah, hallelujah. मेरा जीवन इतना अच्छा तो नहीं है, मेरा जीवन इतना अच्छा तो नहीं है, मेरा दिल इतना सच्चा तो नहीं है, तुझसे नाता भी कोई पक्का तो नहीं है। मैं जैसा भी हूँ मुझको कबूल कर ले, मैं जैसा भी हूँ मुझको कबूल कर ले, मैं जैसा भी हूँ मुझको कबूल कर ले, मैं जैसा भी हूँ मुझको कबूल कर ले। इब्राहिम सा ईमान तो नहीं है, इब्राहिम सा ईमान तो नहीं है, सुलेमान जैसा ज्ञान तो नहीं है, सुलेमान जैसा ज्ञान तो नहीं है, मेरी कोई पहचान तो नहीं है, मेरी कोई पहचान तो नहीं है, मैं जैसा भी हूँ मुझको कबूल कर ले, मैं जैसा भी हूँ मुझको कबूल कर ले, मैं जैसा भी हूँ मुझको कबूल कर ले, मैं जैसा भी हूँ मुझको कबूल कर ले। दाऊद जैसे मेरे गीत तो नहीं है, दाऊद जैसे मेरे गीत तो नहीं है, दाऊद जैसा संगीत तो नहीं है, दाऊद जैसी मेरी प्रीत तो नहीं है, मैं जैसा भी हूँ मुझको कबूल कर ले, मैं जैसा भी हूँ मुझको कबूल कर ले, मैं जैसा भी हूँ मुझको कबूल कर ले, मैं जैसा भी हूँ मुझको कबूल कर ले। तेरे रूह से अभी भरा तो नहीं हूँ, तेरे रूह से अभी भरा तो नहीं हूँ, अय्यूब जैसा इतना खरा तो नहीं हूँ, पौलुस जैसा अभी मरा तो नहीं हूँ, मैं जैसा भी हूँ मुझको कबूल कर ले, मैं जैसा भी हूँ मुझको कबूल कर ले, मैं जैसा भी हूँ मुझको कबूल कर ले, मैं जैसा भी हूँ मुझको कबूल कर ले। ਹਾਲੇਲੂਇਆ। ਧੰਨਵਾਦ ਕਰਦੇ ਪਰਮੇਸ਼ਰ ਜੀ ਦਾ। ਸੱਚਮੁੱਚ ਪਰਮੇਸ਼ਰ ਨਾ ਹੀ ਸਾਡਾ ਖੁਦਾ ਇਬਰਾਹਿਮ ਵਰਗਾ ਪਰਮੇਸ਼ਰ ਜੀ ਈਮਾਨ ਆ ਖੁਦਾ, ਔਰ ਨਾ ਹੀ ਸਾਡੀ ਪਰਮੇਸ਼ਰ ਜੀ ਦਾਊਦ ਵਰਗੀ ਪ੍ਰੀਤ ਆ, ਔਰ ਨਾ ਹੀ ਪਰਮੇਸ਼ਰ ਜੀ ਸਾਡਾ ਅਯੂਬ ਵਰਗਾ ਖੁਦਾਵੰਦ ਜੀ ਪਰਮੇਸ਼ਰ ਜੀ ਸਾਡੇ ਕੋਲ ਜ਼ਿਗਰਾ ਮੇਰੇ ਪ੍ਰਭੂ, ਔਰ ਨਾ ਹੀ ਖੁਦਾਵੰਦ ਜੀ ਸਾਡੇ ਕੋਲ ਪੌਲਸ ਵਾਂਗੂ ਖੁਦਾਵੰਦ ਜੀ ਰੂਹ ਮੇਰੇ ਮਹਾਨ ਪਰਮੇਸ਼ਰ ਜੀ ਖੁਦਾ। ਪਰ ਫਿਰ ਵੀ ਖੁਦਾ ਜਿਸ ਤਰ੍ਹਾਂ ਦੀ ਅਸੀਂ ਮਹਿਮਾ ਕਰਦੇ ਖੁਦਾ, ਤੁਸੀਂ ਸਾਨੂੰ ਮਹਿਮਾ ਕਰਨੀ ਸਿਖਾਓ ਪਰਮੇਸ਼ਰ, ਤੁਸੀਂ ਸਾਨੂੰ ਇਸਤੇਮਾਲ ਕਰੋ ਖੁਦਾ, ਜਿਸ ਤਰ੍ਹਾਂ ਦਾ ਤੁਸੀਂ ਸਾਨੂੰ ਬਣਾਉਣਾ ਚਾਹੁੰਦੇ ਆ ਪਰਮੇਸ਼ਰ, ਤੁਸੀਂ ਉਸ ਰੰਗ ਦੇ ਵਿੱਚ ਸਾਨੂੰ ਢਾਲ ਲਓ ਮੇਰੇ ਖੁਦਾ। ਔਰ ਅੱਜ ਦੇ ਵਚਨ ਦੇ ਦੁਆਰਾ ਜਾਣਦੇ, ਅੱਜ ਦੇ ਵਚਨ ਦੇ ਵਿੱਚ ਤੁਸੀਂ ਸਾਡੇ ਨਾਲ ਕੀ ਗੱਲ ਕੀਤੀ ਹੈ। ਅੱਜ ਦਾ ਵਚਨ ਹੈ ਜ਼ਬੂਰ ਸੋਲਾਂ ਅਧਿਆਇ ਦੀ ਨੌ ਨੰਬਰ ਆਇਤ। ਇਸ ਕਾਰਨ ਮੇਰਾ ਦਿਲ ਆਨੰਦ ਹੋਇਆ ਅਤੇ ਮੇਰੀ ਰੂਹ ਨਿਹਾਲ ਹੋਈ, ਮੇਰਾ ਸਰੀਰ ਵੀ ਚੈਨ ਵਿੱਚ ਵਸੇਗਾ। ਹਾਲੇਲੂਇਆ। ਪਰਮੇਸ਼ਰ ਦੇ ਦਾਸ ਕਹਿੰਦੇ, ਮੈਂ ਸਦਾ ਹੀ ਯਹੋਵਾ ਨੂੰ ਆਪਣੇ ਅੱਗੇ ਰੱਖਿਆ ਆ, ਇਸ ਕਰਕੇ ਕਹਿੰਦੇ ਉਹ ਮੇਰੇ ਸੱਜੇ ਪਾਸੇ ਆ, ਤੇ ਕਹਿੰਦੇ ਮੈਂ ਡੋਲਾਂਗਾ ਨਹੀਂ। ਪਰ ਕਹਿੰਦਾ ਇਸ ਕਾਰਨ ਮੈਂ ਆਪਣੇ ਦਿਲ ਨੂੰ, ਮੇਰਾ ਦਿਲ ਕਹਿੰਦਾ ਆਨੰਦ ਹੋਇਆ ਤੇ ਮੇਰੀ ਰੂਹ ਨਿਹਾਲ ਹੋਈ, ਮੇਰਾ ਸਰੀਰ ਵੀ ਚੈਨ ਦੇ ਵਿੱਚ ਵਸੇਗਾ। ਤਾਂ ਅੱਜ ਕਿੰਨੇ ਭੈਣ ਭਰਾ ਆ ਜਿਹੜੇ ਇਹ ਗੱਲ ਆਖਦੇ ਆ ਕਿ ਯਹੋਵਾ ਨੇ ਮੈਂ ਯਹੋਵਾ ਨੂੰ ਮੈਂ ਆਪਣੇ ਅੱਗੇ ਰੱਖਿਆ ਹੋਇਆ ਤੇ ਮੈਂ ਨਹੀਂ ਡਰਾਂਗਾ, ਯਹੋਵਾ ਮੇਰੇ ਨਾਲ ਆ। ਤੇ ਜੇਕਰ ਯਹੋਵਾ ਸਾਡੇ ਨਾਲ ਆ ਤੇ ਅਸੀਂ ਕੀ ਹੋਵਾਂਗੇ? ਅਸੀਂ ਆਨੰਦਿਤ ਹੋਵਾਂਗੇ, ਸਾਡੀ ਰੂਹ ਨਿਹਾਲ ਹੋਊਗੀ, ਸਾਡਾ ਸਰੀਰ ਜਿਹੜਾ ਹੈ ਨਾ ਚੈਨ ਵਿੱਚ ਵਸੇਗਾ। ਕੋਈ ਬਿਮਾਰੀ, ਕੋਈ ਦੁੱਖ, ਕੋਈ ਤਕਲੀਫ ਅੱਜ ਸਾਨੂੰ ਛੋਹਣੇ ਨਹੀਂ ਪਾਏਗੀ। ਅੱਜ ਸਾਨੂੰ ਕੋਈ ਦੁੱਖ, ਕੋਈ ਤਕਲੀਫ, ਕੋਈ ਪੇਸ਼ ਬੇਚੈਨੀ ਜਾਂ ਪਰੇਸ਼ਾਨੀ ਸਾਨੂੰ ਅੱਜ ਪਰਮੇਸ਼ਰ ਤੋਂ ਵੱਖਰਾ ਨਹੀਂ ਕਰ ਸਕਦੀ। ਤੋ ਆਓ ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ ਜੀ ਦੀ ਹਜ਼ੂਰੀ ਦੇ ਵਿੱਚ ਰਲ ਕੇ ਪ੍ਰਾਰਥਨਾ ਕਰਦੇ ਹਾਂ। Hallelujah, hallelujah, hallelujah. ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਰ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ। ਅੱਜ ਦੇ ਵਚਨ ਦੁਆਰਾ ਤੁਸੀਂ ਸਾਨੂੰ ਹਿੰਮਤ, ਤਾਕਤ, ਬਲ ਦਿੱਤਾ। ਤੁਸੀਂ ਸਾਡੇ ਅੱਗੇ ਹੋ ਮੇਰੇ ਖੁਦਾ, ਤੁਸੀਂ ਸਾਡੇ ਅੰਗ ਸੰਗ ਹੋ ਪਰਮੇਸ਼ਰ ਜੀ। ਤੁਸੀਂ ਸਾਡੇ ਪਰਮੇਸ਼ਰ ਜੀ ਹਮੇਸ਼ਾ ਪਰਮੇਸ਼ਰ ਜੀ ਅੱਗੇ ਹੋ ਕੇ ਚੱਲਣਾ ਖੁਦਾ, ਸਾਡਾ ਚੈਨ ਦੇ ਵਿੱਚ ਪਰਮੇਸ਼ਰ ਜੀ ਮਨ ਰਹੇਗਾ ਖੁਦਾ, ਸਾਡਾ ਪਰਮੇਸ਼ਰ ਜੀ ਸਰੀਰ ਵੀ ਖੁਦਾਵੰਦ ਜੀ ਰਿਸ਼ਟ ਪੁਸ਼ਟ ਰਹੇਗਾ ਮੇਰੇ ਪ੍ਰਭੂ ਜੀ। ਸੱਚਮੁੱਚ ਖੁਦਾਵੰਦ ਜੀ ਅਸੀਂ ਆਨੰਦਿਤ ਆ ਖੁਦਾ ਕਿ ਤੁਹਾਡਾ ਵਚਨ ਸਾਡੇ ਕੋਲ ਆ ਮੇਰੇ ਪ੍ਰਭੂ ਜੀ। ਇਹਨਾਂ ਵਚਨਾਂ ਨੂੰ ਸਾਡੇ ਹਿਰਦਿਆਂ ਦੀਆਂ ਤਖਤੀਆਂ ਤੇ ਲਿਖਣਾ, ਵੈਰੀ ਦੀ ਕੋਈ ਵੀ ਚਾਲ ਇਸ ਵਚਨ ਨੂੰ ਪਰਮੇਸ਼ਰ ਜੀ ਸਾਡੇ ਜੀਵਨ ਦੇ ਵਿੱਚੋਂ ਚੁਰਾਣੇ ਨਾ ਪਾਏ ਪ੍ਰਭੂ। ਇਹ ਵਚਨ ਸਾਡੇ ਜ਼ਿੰਦਗੀ 'ਚ ਲੱਖਾਂ ਗੁਣਾ ਫਲਾਂ ਨੂੰ ਲੈ ਕੇ ਆਉਣ ਮੇਰੇ ਪ੍ਰਭੂ। ਧੰਨਵਾਦ ਕਰਦੇ ਜੋ ਤੁਸੀਂ ਸਾਰਾ ਦਿਨ ਸਾਨੂੰ ਸੰਭਾਲ ਕੇ ਰੱਖਿਆ, ਸਾਨੂੰ ਅਸ਼ੀਸ਼ਾਂ ਬਰਕਤਾਂ ਦੇ ਨਾਲ ਬਲੈਸ ਕੀਤਾ, ਕਿਸੇ ਚੀਜ਼ ਦੀ ਕਮੀ ਘਟੀ ਨਹੀਂ ਹੋਣ ਦਿੱਤੀ ਪ੍ਰਭੂ। ਤੁਹਾਡਾ ਸ਼ੁਕਰ ਕਰਦੇ ਖੁਦਾਵੰਦ ਜੀ, ਤੁਸੀਂ ਸਾਨੂੰ ਹਰ ਇੱਕ ਐਕਸੀਡੈਂਟ, ਦੁਰਘਟਨਾ ਤੋਂ ਬਚਾਇਆ ਪਰਮੇਸ਼ਰ ਜੀ। ਧੰਨਵਾਦ ਕਰਦੇ ਜੋ ਤੁਸੀਂ ਸਾਨੂੰ ਇੱਕ ਸਮਾਂ ਦਿੱਤਾ, ਹੋਰ ਮੌਕਾ ਦਿੱਤਾ ਕਿ ਅਸੀਂ ਪ੍ਰਭੂ ਜੀ ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰੀਏ ਔਰ ਪਰਮੇਸ਼ਰ ਜੀ ਅਸੀਂ ਪਸ਼ਚਾਤਾਪ ਕਰੀਏ ਦਿਨ ਭਰ ਦੇ ਵਿੱਚ ਹੋਏ ਸਾਰੇ ਗਲਤੀਆਂ ਗੁਨਾਹਾਂ ਦੇ ਲਈ ਮੇਰੇ ਪ੍ਰਭੂ। ਅਸੀਂ ਮਾਫੀ ਮੰਗਦੇ, ਤੌਬਾ ਕਰਦੇ ਖੁਦਾ, ਜੋ ਸਾਡੇ ਕੋਲੋਂ ਗਲਤੀਆਂ ਗੁਨਾਹ ਹੋਏ ਜਾਣੇ ਅਣਜਾਣੇ ਵਿੱਚ, ਸਾਡੇ ਬੋਲਣ 'ਚ, ਦੇਖਣ 'ਚ, ਸੁਣਨ 'ਚ ਪ੍ਰਭੂ ਬਹੁਤ ਸਾਰੇ ਗਲਤੀਆਂ ਗੁਨਾਹ ਹੋ ਜਾਂਦੇ ਪ੍ਰਭੂ ਜੀ, ਮਾਫ ਕਰਨਾ ਖੁਦਾ। ਅੱਗੇ ਤੋਂ ਪਵਿੱਤਰ ਜੀਵਨ ਦੇਣਾ, ਸਾਡਾ ਉੱਠਣਾ ਬੈਠਣਾ ਚੱਲਣਾ ਫਿਰਨਾ ਤੁਹਾਨੂੰ ਪਸੰਦ ਆਉਣ ਵਾਲਾ ਹੋਵੇ ਮੇਰੇ ਪ੍ਰਭੂ। ਕੋਈ ਵੀ ਕਮੀ ਘਟੀ ਜੋ ਸਾਨੂੰ ਤੁਹਾਡੇ ਤੋਂ ਦੂਰ ਲੈ ਕੇ ਜਾਂਦੀ ਪ੍ਰਭੂ ਸਾਡੇ ਵਿੱਚ ਨਾ ਰਹੇ ਮੇਰੇ ਪ੍ਰਭੂ ਜੀ, ਦਇਆ ਕਰਨਾ ਖੁਦਾਵੰਦ ਜੀ। ਰਾਤ ਦੇ ਸਮੇਂ ਦੇ ਲਈ ਪ੍ਰਾਰਥਨਾ ਕਰਦੇ ਖੁਦਾ, ਅੱਜ ਜਿੰਨੇ ਵੀ ਭੈਣ ਭਰਾ ਪਰਮੇਸ਼ਰ ਜੀ ਤੁਹਾਡੀ ਹਜ਼ੂਰੀ 'ਚ ਬੈਠੇ ਹੋਏ ਨੇ ਖੁਦਾ, ਹਰ ਇੱਕ ਦੇ ਉੱਪਰ ਦਇਆ ਕਰਨਾ, ਹਰ ਇੱਕ ਉੱਪਰ ਕਿਰਪਾ ਕਰਨਾ ਪਰਮੇਸ਼ਰ ਜੀ। ਹਰ ਕਿਸੇ ਨੂੰ ਪਰਮੇਸ਼ਰ ਜੀ ਆਪਣੇ ਪਵਿੱਤਰ ਲਹੂ ਦੇ ਵਿੱਚ ਸੰਭਾਲ ਕੇ ਰੱਖਣਾ ਖੁਦਾ। ਰਾਤ ਦੇ ਸਮੇਂ ਗੂੜੀ ਮਿੱਠੀ ਨੀਂਦ ਦੇ ਨਾਲ ਬਲੈਸ ਕਰਨਾ ਖੁਦਾ। ਜਦ ਵੀ ਪਰਮੇਸ਼ਰ ਜੀ ਤੁਹਾਡੇ ਬੱਚੇ ਸੌਣ ਦੇ ਲਈ ਬਿਸਤਰਿਆਂ ਤੇ ਜਾਣ ਖੁਦਾ, ਹਰ ਇੱਕ ਭੈਣ ਭਰਾ ਨੂੰ ਪਰਮੇਸ਼ਰ ਜੀ ਤੁਸੀਂ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਢੱਕ ਲੈਣਾ। ਤੁਹਾਡੇ ਪਵਿੱਤਰ ਸਵਰਗੀ ਦੂਤ ਸਾਡੇ ਘਰਾਂ ਪਰਿਵਾਰਾਂ ਦੀ, ਸਾਡੇ ਬੱਚਿਆਂ ਦੀ, ਸਾਡੇ ਬਜ਼ੁਰਗਾਂ ਦੀ, ਮਾਤਾ ਪਿਤਾ ਦੀ ਰਾਖੀ ਕਰਨ ਖੁਦਾ। ਮੇਰੇ ਸਮਰਥੀ ਪਰਮੇਸ਼ਰ ਜੀ, ਤੁਹਾਡੇ ਦਾਸ ਦਾਸੀਆਂ ਨੂੰ ਵੀ ਤੁਹਾਡੇ ਹੱਥਾਂ 'ਚ ਸੌਂਪਦੀ ਹਾਂ। ਵਿਦੇਸ਼ਾਂ ਵਿੱਚ ਰਹਿ ਰਹੇ ਭੈਣ ਭਰਾਵਾਂ ਦੇ ਲਈ ਵੀ ਪ੍ਰਾਰਥਨਾ ਕਰਦੇ ਖੁਦਾ, ਉਹਨਾਂ ਨੂੰ ਵੀ ਸੰਭਾਲ ਕੇ ਰੱਖਣਾ ਖੁਦਾ। ਜੋ ਸਫ਼ਰ ਦੇ ਵਿੱਚ ਆ ਪਰਮੇਸ਼ਰ ਜੀ, ਉਹਨਾਂ ਨੂੰ ਸਹੀ ਸਲਾਮਤ ਘਰ ਵਾਪਸ ਲੈ ਕੇ ਆਉਣਾ ਮੇਰੇ ਪ੍ਰਭੂ ਜੀ। ਸਮਰਥੀ ਖੁਦਾਵੰਦ ਜੀ ਦਇਆ ਕਰਨਾ, ਕਿਰਪਾ ਕਰਨਾ ਖੁਦਾਵੰਦ ਜੀ। ਰਾਤ ਦੇ ਸਮੇਂ ਪ੍ਰਭੂ ਜੀ ਵੈਰੀ ਦੇ ਸਾਰੇ ਬੰਧਨਾਂ ਨੂੰ ਜੋ ਪਰਮੇਸ਼ਰ ਜੀ ਰਾਤ ਦੇ ਹਨੇਰੇ ਵਿੱਚ ਖੁਦਾਵੰਦ ਜੀ ਸਾਡੇ ਘਰਾਂ ਵਿੱਚ ਪ੍ਰਭੂ ਜੀ ਜੋ ਵੀ ਵੈਰੀ ਦਾ ਆਤਮਾ ਜਾਂ ਜੋ ਵੀ ਵੈਰੀ ਦੀ ਸਪਿਰਿਟ ਐਂਟਰ ਹੁੰਦੀ ਖੁਦਾ, ਅੱਜ ਹਰ ਇੱਕ ਦਰਵਾਜ਼ਾ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਲਹੂ ਦੇ ਨਾਲ ਬੰਦ ਕਰਦੇ ਮੇਰੇ ਪ੍ਰਭੂ। ਅੱਜ ਹਰ ਇੱਕ ਬੰਧਨ ਪ੍ਰਭੂ ਯੀਸ਼ੂ ਮਸੀਹ ਦੇ ਲਹੂ ਦੇ ਵਸੀਲੇ ਨਾਲ ਕੈਂਸਲ ਕਰਦੇ ਹਾਂ ਮੇਰੇ ਪ੍ਰਭੂ। ਹਰ ਇੱਕ ਭੈਣ ਭਰਾ ਨੂੰ ਆਤਮਾ ਵਾਲਾ ਜੀਵਨ ਦੇਣਾ ਪਰਮੇਸ਼ਰ ਜੀ, ਔਰ ਖੁਦਾ ਪ੍ਰਾਰਥਨਾ ਵਾਲਾ ਜੀਵਨ ਦੇਣਾ ਮੇਰੇ ਪ੍ਰਭੂ। ਸਮਰਥੀ ਖੁਦਾਵੰਦ ਜੀ, ਜਿੱਦਾਂ ਤੁਸੀਂ ਸਾਰਾ ਦਿਨ ਸੰਭਾਲ ਕੇ ਰੱਖਿਆ, ਰਾਤ ਦੇ ਇੱਕ ਇੱਕ ਪਲ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ ਖੁਦਾ। ਸੁਬਹ ਜਲਦੀ ਉਠਾਉਣਾ, ਆਪਣੀ ਮਹਿਮਾ ਤੇ ਵਡਿਆਈ ਦੇ ਲਈ ਇਸਤੇਮਾਲ ਕਰਨਾ, ਰਾਤ ਦੇ ਸਮੇਂ ਗੂੜੀ ਮਿੱਠੀ ਨੀਂਦ ਨੂੰ ਸਾਰੇ ਘਰਾਂ ਪਰਿਵਾਰਾਂ ਦੇ ਲਈ ਆਸ਼ੀਸ਼, ਬਰਕਤ, ਦਇਆ, ਭਲਾਈ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਮੰਗ ਲੈਂਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।